SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਕਿਸਾਨੀ ਦੀ, ਕਿਸਾਨਾਂ ਦੀ। 13 ਮਹੀਨੇ ਬਾਅਦ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਗਿਆ ਜੀ, ਆਵਾਜਾਈ ਹੁਣ ਫਿਰ ਤੋਂ ਸ਼ੁਰੂ ਹੋ ਗਈ ਹੈ ਉੱਥੋਂ।
ਬਿਲਕੁਲ ਜੀ ਬਿਲਕੁਲ, ਆਵਾਜਾਈ ਸ਼ੁਰੂ ਹੋ ਚੁੱਕੀ ਹੈ। ਸ਼ੰਭੂ ਬਾਰਡਰ ਆ ਜਿਹੜਾ ਉਹ 13 ਮਹੀਨਿਆਂ ਬਾਅਦ ਖੁੱਲ੍ਹ ਚੁੱਕਿਆ। ਜਿਹੜਾ Punjab ਵਾਲਾ ਪਾਸਾ, ਇੱਥੇ ਕੁਝ ਕੁ ਵਿਰਲੀਆਂ ਟਾਵੀਆਂ ਟਰਾਲੀਆਂ ਖੜੀਆਂ ਤੇ ਉਧਰਲਾ ਪਾਸਾ ਬਿਲਕੁਲ ਪੱਧਰਾ ਕਰ ਦਿੱਤਾ ਗਿਆ, ਉੱਥੇ ਆਵਾਜਾਈ ਬਿਲਕੁਲ ਬਹਾਲ ਹੋ ਗਈ ਹੈ। 13 ਮਹੀਨਿਆਂ ਬਾਅਦ ਇਹ ਸਾਰਾ ਕੁਝ ਹੋਇਆ। ਕੱਲ੍ਹ ਮੈਂ ਨਾ ਨੋਟ ਕੀਤਾ ਵੀ ਭਾਈ ਲੋਕ ਕੀ ਸੋਚਦੇ ਆ ਵੀ ਭਾਈ ਜਿਹੜੇ ਬਾਰਡਰ ਖਾਲੀ ਕਰਵਾਏ ਗਏ ਆ, ਜਿੰਨੀ ਕੁ ਮੈਨੂੰ ਸਮਝ ਆ ਉਹਦੇ ਮੁਤਾਬਕ ਤਾਂ ਵੀ 60% ਲੋਕ ਤਾਂ ਇਹ ਗੱਲ ਕਹਿੰਦੇ ਵੀ ਸਰਕਾਰਾਂ ਨੇ ਧੱਕਾ ਕੀਤਾ, 20% ਲੋਕ ਇਹ ਗੱਲ ਕਹਿੰਦੇ ਵੀ ਯਾਰ ਕਿਸਾਨਾਂ ਵਿੱਚ ਜਦੋਂ ਏਕਤਾ ਹੀ ਨਹੀਂ ਤੇ ਐਵੇਂ ਧਰਨੇ ਧੁਰਨੇ ਲਾਉਂਦੇ ਰਹਿੰਦੇ ਆ, ਤੇ 20% ਇਹ ਗੱਲ ਕਹਿੰਦੇ ਵੀ ਬਹੁਤ ਵਧੀਆ ਹੋਇਆ, ਇਹ ਇਵੇਂ ਹੀ ਹੋਣੀ ਚਾਹੀਦੀ ਸੀ, ਇਹਨਾਂ ਦੇ ਨਾਲ ਇਹਨਾਂ ਨੇ ਖਰਾਬ ਕੀਤਾ, ਗੰਦ ਪਾਇਆ, ਸੜਕਾਂ ਰੋਕ ਕੇ ਬਹਿ ਜਾਂਦੇ ਆ। ਮਤਲਬ ਇਹ ਮੈਂ ਰੇਸ਼ੋ ਦੀ ਗੱਲ ਦੱਸੀ ਹੈ, ਜਿੰਨੀ ਕੁ ਮੈਨੂੰ ਪਤਾ ਲੱਗਾ ਵੀ ਭਾਈ ਲੋਕਾਂ ਦਾ ਵਰਗ ਆ ਜਿਹੜੇ ਵੱਖ-ਵੱਖ ਵਰਗ ਉਹ ਕਿਵੇਂ ਕਿਵੇਂ ਸੋਚ ਰਹੇ ਆ। ਪਰ ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ ਕਿਸਾਨਾਂ ਦਾ ਇਹ ਸੰਘਰਸ਼ ਫੇਲ ਹੋ ਗਿਆ, ਇਹ ਅੰਦੋਲਨ ਜਿਹੜਾ ਬਿਲਕੁਲ ਫੇਲ ਹੋਇਆ। ਇਸ ਅੰਦੋਲਨ ਦੇ ਫੇਲ ਹੋਣ ਦੇ ਪਿੱਛੇ ਕਿਸਾਨ ਆਪ ਹੀ ਜ਼ਿੰਮੇਵਾਰ ਆ। ਦੇਖੋ, ਆਮ ਜਿਹੜੇ ਭੋਲੇ ਕਿਸਾਨ ਆ ਉਹ ਤਾਂ ਵਿਚਾਰਿਆਂ ਨੂੰ ਜੇ ਤੁਸੀਂ ਕੱਲ੍ਹ ਨੂੰ ਹੋਕਾ ਦਿਓਗੇ ਕਿਤੇ ਨਾ ਕਿਤੇ ਝੰਡਾ ਲੈ ਕੇ ਫੇਰ ਪਹੁੰਚ ਜਾਣਗੇ, ਪਰ ਮੋਹਰਲਿਆਂ ਦੀਆਂ ਸੋਚਾਂ ਕੀ ਆ, ਮਕਸਦ ਕੀ ਆ, ਇਹਦੇ ਬਾਰੇ ਉਹਨਾਂ ਨੂੰ ਥੋੜ੍ਹੀ ਪਤਾ ਹੁੰਦਾ। ਤੇ ਉਹ ਵਿਚਾਰੇ ਇਸ ਤਰੀਕੇ ਨਾਲ ਕੁੱਟੇ ਵੀ ਜਾਂਦੇ, ਕਈ ਵਾਰ ਧੋਖੇ 'ਚ ਵੀ ਆ ਜਾਂਦੇ, ਕਈ ਵਾਰੀ ਸਫਲ ਵੀ ਹੋ ਜਾਂਦੇ, ਕਈ ਵਾਰੀ ਅਸਫਲ ਵੀ ਹੋ ਜਾਂਦੇ ਆ। ਇਹ ਗੱਲ ਆ। ਪਰ ਇਹ ਪਤਾ ਲੱਗਾ ਜੀ ਕਿ jagjitsinghdalewal ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਆ, ਡਿਟੇਨ ਕਰਕੇ ਰੱਖੇ ਹੋਏ ਆ jalandhar ਛਾਉਣੀ ਦੇ ਵਿੱਚ PWD department ਦੇ ਗੈਸਟ ਹਾਊਸ ਦੇ ਵਿੱਚ, ਪੰਧੇਰ ਹੋਰੀ ਵੀ ਕਿਤੇ ਰੱਖੇ ਹੋਏ ਆ। ਲੰਘੇ ਕੱਲ੍ਹ 5 ਥਾਵਾਂ ਦੇ ਉੱਤੇ Punjab ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨਾਂ ਦੀਆਂ ਤੇ ਪੁਲਿਸ ਦੀਆਂ ਝੜਪਾਂ ਵੀ ਹੋਈਆਂ। ਉਹ ਹੁਸ਼ਿਆਰਪੁਰ ਵੀ ਸੀ, ਫਿਰੋਜ਼ਪੁਰ ਵੀ ਸੀ, ਮਾਨਸਾ ਵੀ ਸੀ, ਮੁਕਤਸਰ ਵੀ ਸੀ, ਫਾਜ਼ਿਲਕਾ ਵੀ ਸੀ। ਇਸ ਤਰੀਕੇ ਦੇ ਨਾਲ ਕਿਸਾਨ ਇਹ ਗੱਲ ਕਹਿੰਦੇ ਵੀ ਜਿਹੜੀ ਇਹ ਸੂਬੇ ਦੀ ਸਰਕਾਰ ਆ, ਇਹ ਕੁਝ ਮਹੀਨੇ ਪਹਿਲਾਂ ਤੱਕ ਤਾਂ ਇਹ ਗੱਲ ਕਹਿੰਦੀ ਸੀ ਵੀ ਤੁਸੀਂ ਬਿਲਕੁਲ ਆਪਣੀ ਥਾਂ ਤੇ ਵਾਜਬ ਆ, ਤੁਹਾਡੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਤੁਹਾਡੇ ਨਾਲ ਕੇਂਦਰ ਦੀ ਸਰਕਾਰ ਨਹੀਂ ਖੜਦੀ ਪਰ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹਨਾਂ ਨੂੰ ਅਚਾਨਕ ਇਹ ਲੱਗਣ ਲੱਗ ਪਿਆ ਵੀ ਭਾਈ ਇਹਨਾਂ ਦੇ ਕਰਕੇ ਤਾਂ ਸਮੱਸਿਆ ਬਹੁਤ ਆ ਰਹੀ ਹੈ, ਇਹਨਾਂ ਦੇ ਕਰਕੇ ਤਾਂ ਇਸ ਵੇਲੇ ਵਿਘਨ ਪੈ ਰਿਹਾ ਇੱਥੇ ਆਵਾਜਾਈ ਦੇ ਵਿੱਚ, ਕਾਰੋਬਾਰ ਪ੍ਰਭਾਵਿਤ ਹੋ ਰਿਹਾ, ਰੁਜ਼ਗਾਰ ਦੇ ਉੱਤੇ ਅਸਰ ਪੈ ਰਿਹਾ। ਸੋ ਹੁਣ ਇਹ ਗੱਲ ਕਹਿਣੀ ਸ਼ੁਰੂ ਕਰਤੀ ਹੈ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਵੀ ਕਿ ਆਮ ਆਦਮੀ ਪਾਰਟੀ BJP ਦੀ ਬੀ ਟੀਮ ਤੇ ਸਾਨੂੰ ਹੀ ਭੁਲੇਖਾ ਰਹਿ ਗਿਆ ਕਿ ਸਾਡੇ ਨਾਲ ਧੋਖਾ ਕੀਤਾ ਗਿਆ, ਸਾਨੂੰ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਤੇ ਉਧਰੋਂ ਜਦੋਂ ਅਸੀਂ ਆਉਂਦੇ ਸੀ ਤੇ ਉਸ ਵੇਲੇ ਗ੍ਰਿਫਤਾਰ ਕਰਕੇ ਤੇ ਇਹ ਧਰਨਾ ਚੁਕਵਾਇਆ ਗਿਆ। ਅਸਲ ਦੇ ਵਿੱਚ ਸਰਕਾਰ ਨੇ ਇਹ ਕੁਝ ਦਿਨ ਪਹਿਲਾਂ ਹੀ ਪਲੈਨਿੰਗ ਕਰ ਲਈ ਸੀ, ਇਹ ਪਤਾ ਲੱਗਾ ਵੀ ਭਾਈ ਆਪਾਂ ਕਿਸਾਨਾਂ ਨੂੰ ਇੱਥੋਂ ਭਜਾਉਣਾ ਕਿਵੇਂ ਹੈ, ਇੱਥੋਂ ਹਟਾਉਣਾ ਕਿਵੇਂ ਹੈ।
ਜੇ ਮੰਨ ਲਓ ਉੱਥੇ Dallewal ਹੋਰੀ ਵੀ ਹੁੰਦੇ, ਬਾਕੀ ਕਿਸਾਨ ਆਗੂ ਵੀ ਹੁੰਦੇ, ਤਾਂ ਸ਼ਾਇਦ ਉੱਥੇ ਵੱਧ ਵਿਰੋਧ ਕਰਨਾ ਪੈਂਦਾ ਵੀ Dallewal ਨੂੰ ਤੁਸੀਂ ਚੱਕ ਕੇ ਕਿਵੇਂ ਲੈ ਜਾਓਗੇ। ਉਹਨਾਂ ਨੇ ਇਸ ਕਰਕੇ ਦਿਨ ਹੀ ਇਹ ਚੁਣਿਆ ਵੀ ਭਾਈ ਜਦੋਂ ਇਹ ਮੀਟਿੰਗ ਦੇ ਉੱਤੇ ਜਾਣਗੇ ਉਦੋਂ ਇਹਨਾਂ ਨੂੰ ਫੜ ਲਓ ਤੇ ਜਿਹੜੇ ਬਾਕੀ ਆ ਫਿਰ ਉਹ ਲੀਡਰਲੈਸ ਜਦੋਂ ਹੋ ਗਏ ਤੇ ਫਿਰ ਉਹਨਾਂ ਦੇ ਉੱਤੇ ਕਾਰਵਾਈ ਕਰ ਦਿਓ। ਸੋ ਉਹਨਾਂ ਨੇ ਪ੍ਰੀ ਪਲਾਨ ਤਰੀਕੇ ਦੇ ਨਾਲ ਸਾਰਾ ਕੁਝ ਕੀਤਾ। ਕੱਲ੍ਹ ਇੱਕ ਪੁਲਿਸ ਅਧਿਕਾਰੀ ਨੂੰ ਪੱਤਰਕਾਰ ਨੇ ਸਵਾਲ ਕੀਤਾ, ਕਹਿੰਦੇ ਵੀ ਜੇ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੇ ਹੋ ਕੇ ਇੱਥੇ ਫੇਰ ਆਉਣ ਤੇ ਕਹਿੰਦਾ ਫਿਰ ਅਸੀਂ ਕਿਹੜਾ ਕਿਤੇ ਗਏ ਆ ਜਾਂ ਰਿਟਾਇਰ ਹੋ ਗਏ ਆ, ਜੇ ਉਹ ਇਕੱਠੇ ਹੋ ਕੇ ਆਉਣਗੇ ਤਾਂ ਫਿਰ ਐਤਕੀ ਇਕੱਠੇ ਹੋ ਕੇ ਬਹਿਣ ਨਹੀਂ ਅਸੀਂ ਦੇਵਾਂਗੇ। ਆਪਦੇ ਪਛਾਣ ਪੱਤਰ ਲਿਆਉਣ ਤੇ ਜਿਹੜੇ ਟਰੈਕਟਰ ਟਰਾਲੀਆਂ ਇੱਥੇ ਖੜੇ ਥਾਣਿਆਂ ਦੇ ਵਿੱਚ ਚੱਕ ਕੇ ਲੈ ਜਾਣ, ਹੁਣ ਨਹੀਂ ਇਹਨਾਂ ਨੂੰ ਇਕੱਠੇ ਹੋਣ ਦਿੰਦੇ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਭ ਕੁਝ ਦਾ ਕਰਕੇ ਬਹੁਤ ਲੋਕਾਂ ਦੇ ਮਨਾਂ ਦੇ ਵਿੱਚ ਵਿਚਾਰ ਆਏ, ਪਰ ਜਿਹੜੀ Punjab ਸਰਕਾਰ ਹੈ ਪੂਰੀ ਤਰ੍ਹਾਂ ਦੇ ਨਾਲ ਨਿਸ਼ਾਨੇ ਤੇ ਆ ਗਈ ਹੈ ਜੀ ਇਹ ਸਭ ਕੁਝ ਹੋਣ ਤੋਂ ਬਾਅਦ 'ਚ।
ਦੇਖੋ, Punjab ਦੀ ਸਰਕਾਰ ਦੇ ਨਿਸ਼ਾਨੇ ਉੱਤੇ ਆਉਣਾ ਹੀ ਆ। ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਇਹ ਸਰਕਾਰ ਵਿਰੋਧੀ ਧਿਰ ਦੇ ਵਿੱਚ ਸੀ ਆਮ ਆਦਮੀ ਪਾਰਟੀ, ਤੇ ਉਦੋਂ ਇਹ ਵੀ ਤਾਂ ਹਰ ਗੱਲ ਦੇ ਉੱਤੇ ਨਿਸ਼ਾਨੇ ਤੇ ਲੈਂਦੇ ਸੀ ਨਾ ਉਹਨਾਂ ਨੂੰ। ਕਹਿੰਦੇ ਹੁੰਦੇ ਸੀ ਵੀ ਭਾਈ ਇਹ ਲੁੱਟ ਕੇ ਖਾ ਗਏ, ਇਹਨਾਂ ਨੇ Punjab ਵਿਰੋਧੀ ਫੈਸਲੇ ਕੀਤੇ, ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਉਹ ਕੀਤਾ। ਹੁਣ ਭਾਈ ਉਹਨਾਂ ਦੇ ਕੋਲੇ ਮੌਕਾ, ਉਹ ਇਹ ਗੱਲ ਕਹਿੰਦੇ ਵੀ ਤੁਸੀਂ ਸਾਡੇ ਤੋਂ ਵੀ ਵੱਧ ਗੰਦ ਪਾਤਾ, ਤੁਸੀਂ ਤਾਂ ਕੱਖ ਵੀ ਨਹੀਂ ਕਰਦੇਗੇ, ਤੁਸੀਂ ਤਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਦਰੜਤਾ। ਹੁਣ ਇਹ ਗੱਲ ਕਹਿੰਦੇ, ਪਹਿਲਾਂ ਉਹ ਗੱਲ ਕਹਿੰਦੇ ਹੁੰਦੇ ਸੀ, ਬਸ ਫਰਕ ਇੰਨਾ ਕੀ ਪਿਆ। ਪਰ ਜਿਹੜੀ ਤਾਜ਼ਾ ਜਾਣਕਾਰੀ ਆ ਉਹ ਇਹ ਆ ਵੀ ਕਾਂਗਰਸ ਤੇ ਅਕਾਲੀ ਸਿਰਫ ਦੋ ਪਾਰਟੀਆਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਇਸ ਫੈਸਲੇ ਦੇ ਖਿਲਾਫ ਬੋਲਦੀਆਂ, ਬਾਕੀ ਬੀਜੇਪੀ ਤਾਂ ਸਿਫਤਾਂ ਤੇ ਲੱਗੀ ਪਈ ਆ। ਬੀਜੇਪੀ ਤੇ ਆਮ ਆਦਮੀ ਪਾਰਟੀ ਦੋਵਾਂ ਦੇ ਬਿਆਨ ਇੱਕੋ ਜਿਹੇ ਆ। ਉਹ ਕਹਿੰਦੇ ਕਾਰੋਬਾਰ ਨੂੰ ਬਹਾਲ ਕਰਨ ਦੇ ਲਈ, ਕਾਰੋਬਾਰ ਨੂੰ ਚਲਾਉਣ ਦੇ ਲਈ ਇਹ ਸਾਰਾ ਕੁਝ ਕਰਨਾ ਬੜਾ ਜ਼ਰੂਰੀ ਆ, Punjab ਬੜਾ ਬਰਬਾਦ ਹੋ ਰਿਹਾ ਸੀ, ਫਲਾਣਾ ਸੀ। ਕੱਲ੍ਹ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਆ ਜਿਹੜੀ, ਉਹਦੇ ਵੱਲੋਂ ਨਾ Punjab ਦੇ ਮੰਤਰੀਆਂ ਦੀਆਂ ਤੇ ਵਿਧਾਇਕਾਂ ਦੀਆਂ ਵੀਡੀਓ ਜਾਰੀ ਕੀਤੀਆਂ ਗਈਆਂ। ਉਹ ਉਹਨਾਂ ਵੀਡੀਓ ਦੇ ਵਿੱਚ ਇਹ ਗੱਲ ਕਹਿ ਰਹੇ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਤੇ ਕਿਸਾਨਾਂ ਦਾ ਧਰਨਾ ਬਿਲਕੁਲ ਵਾਜਬ ਆ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਅਸੀਂ ਇਸ ਧਰਨੇ ਦੇ ਨਾਲ ਸਮਰਥਨ ਕਰਦੇ ਹਾਂ। ਉਹਨਾਂ ਨੇ ਕਿਹਾ ਜੀ ਕਿ ਆਪਦੀਆਂ ਵੀਡੀਓ ਆਪੇ ਦੇਖ ਲੈਣ ਤੇ ਹੁਣ ਦੱਸਣ ਵੀ ਭਾਈ ਅਸੀਂ ਪਹਿਲਾਂ ਸਹੀ ਸੀ ਕਿ ਹੁਣ ਸਹੀ ਆ, ਇਹ ਪਹਿਲਾਂ ਗਲਤ ਸੀ ਕਿ ਹੁਣ ਪਹਿਲਾਂ ਗਲਤ ਹੈਗੇ ਆ। ਸੋ ਮਤਲਬ ਇਹ ਜੀ ਕਿ ਹੁਣ ਧਰਨਾ ਚੁੱਕਿਆ ਗਿਆ, ਚਲੋ ਵਧੀਆ ਹੋਇਆ ਜੀ, ਸੜਕਾਂ ਖੁੱਲ੍ਹ ਗਈਆਂ। ਇਹਦਾ ਮਤਲਬ ਇਹ ਹੈ ਜੀ ਕਿ ਹੁਣ ਕਾਰੋਬਾਰ Punjab ਦੇ ਵਿੱਚ ਬਹੁਤ ਵੱਧ ਜਾਣਾ, ਬੇਰੁਜ਼ਗਾਰੀ Punjab ਦੇ ਵਿੱਚੋਂ ਖਤਮ ਹੋ ਜਾਣੀ ਆ, ਹੁਣ Punjab ਦੇ ਵਿੱਚ ਨਵੇਂ ਉਦਯੋਗ ਆ ਜਾਣੇ ਆ ਤੇ ਹੁਣ ਬਹੁਤ ਕੁਝ Punjab 'ਚ ਹੋ ਜਾਊਗਾ। ਇਹਦਾ ਮਤਲਬ ਇਹ ਹੈ ਜੀ।
ਜੀ ਵੇਖਦੇ ਹਾਂ ਕੀ ਬਣਦਾ Punjab 'ਚ। ਖੈਰ ਉਧਰ ਖੜਗੇ ਹੋਰਾਂ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਦੋ ਕਿਸਾਨ ਵਿਰੋਧੀ ਪਾਰਟੀਆਂ ਨੇ ਹੱਥ ਮਿਲਾਇਆ। ਟਹਿਣਾ ਸਾਹਿਬ, ਇਹ ਗੱਲ ਸਮਝ ਤੋਂ ਬਾਹਰ ਆ ਵੀ ਇਹਨਾਂ ਚੋਂ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਤਾਂ ਇਹ ਸਾਰੇ ਕਹਿੰਦੇ ਨੇ, ਪਰ ਅਸਲ 'ਚ ਤਾਂ ਕਿਸਾਨ ਹਿਤੈਸ਼ੀ ਬਣ ਕੇ ਕੋਈ ਵੀ ਨਹੀਂ ਸਾਹਮਣੇ ਆਇਆ।
ਬਿਲਕੁਲ ਜੀ, ਦੇਖੋ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਜਿਹੜੇ ਨਾ ਕਿਸਾਨਾਂ ਨੂੰ ਏਕਾ ਕਰਨਾ ਪਊਗਾ, ਕਿਸਾਨਾਂ ਨੂੰ ਏਕਤਾ ਦਾ ਪਾਠ ਪੜ੍ਹਨਾ ਪਊਗਾ ਜੇਕਰ ਇਹਨਾਂ ਨੇ ਭਵਿੱਖ ਦੇ ਵਿੱਚ ਨਮੋਸ਼ੀਆਂ ਤੋਂ ਬਚਣਾ ਤਾਂ। ਨਹੀਂ ਤਾਂ ਹੁਣ ਦੇਖੋ ਲੋਕ ਇਹ ਗੱਲ ਕਹਿੰਦੇ ਵੀ 3600 ਤਾਂ ਜਥੇਬੰਦੀ ਬਣੀ ਹੈ, ਕਿਹਦੀ ਗੱਲ ਸੁਣੀਏ ਤੇ ਕਿਹਦੀ ਮੰਨੀਏ, ਇਹਨਾਂ ਦੇ ਉੱਤੇ ਯਕੀਨ ਕੀ ਕਰੀਏ ਵੀ ਭਾਈ ਕਦੇ ਕੋਈ ਕਿਤੇ ਬਹਿ ਜਾਂਦਾ, ਕਦੇ ਕੋਈ ਕਿਤੇ ਬਹਿ ਜਾਂਦਾ। ਉਹਨਾਂ ਨੇ ਇਹ ਗੱਲ ਕਹੀ ਆ। ਦੂਜੀ ਗੱਲ ਇਹ ਵੀ ਮੱਲਿਕਾਰਜੁਨ ਖੜਗੇ ਜਿਹੜੇ ਉਹ ਕਾਂਗਰਸ ਦੇ ਆਪਾਂ ਜਾਣਦੇ ਕਿ ਰਾਸ਼ਟਰੀ ਪ੍ਰਧਾਨ ਆ, ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਦੋ ਕਿਸਾਨ ਵਿਰੋਧੀ ਪਾਰਟੀਆਂ ਨੇ ਆਪਸ ਦੇ ਵਿੱਚ ਹੱਥ ਮਿਲਾਇਆ। Punjab ਦੇ ਵਿੱਚ ਆਮ ਆਦਮੀ ਪਾਰਟੀ ਵੀ ਉਹੋ ਜਿਹੀ ਤੇ ਬੀਜੇਪੀ ਵੀ ਉਹੋ ਜਿਹੀ ਆ। ਉਹ ਕਹਿੰਦੇ ਵੀ ਇਹਨਾਂ ਪਾਰਟੀਆਂ ਨੇ ਦੋਵਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੀ ਇਹ ਸਾਰਾ ਕੁਝ ਕੀਤਾ ਹੈਗਾ ਵੀ ਕਿਸਾਨ ਭਜਾਓ, ਕਿਸਾਨਾਂ ਨੂੰ ਖਦੇੜ ਦਿਓ, ਤੇ ਉਹ ਕਹਿੰਦੇ ਜੀ ਅਸੀਂ ਕਿਸਾਨ ਦੇ ਨਾਲ ਖੜੇ ਆ। ਹੁਣ ਦੇਖੋ ਇਹ ਸ਼ਬਦਕ ਤੌਰ ਦੇ ਉੱਤੇ ਘੇਰਾ ਪੈ ਰਿਹਾ ਆ, ਬਜਟ ਸੈਸ਼ਨ ਹੋਣੇ ਸ਼ੁਰੂ ਹੋ ਜਾਣਾ। ਇਹ ਬਜਟ ਸੈਸ਼ਨ ਦੇ ਵਿੱਚ ਐਤਕੀ ਇਹੀ ਰੌਲਾ ਚੱਲਣਾ ਵੀ ਭਾਈ ਤੁਸੀਂ ਕਿਸਾਨਾਂ ਦੇ ਨਾਲ ਇਉਂ ਕੀਤਾ, ਇਉਂ ਕੀਤਾ, ਇਉਂ ਕੀਤਾ। ਉਹਨਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਬਸ ਆਹ ਗੱਲਾਂ ਹੋਈ ਜਾਣੀਆਂ ਤੇ ਇਸ ਤੋਂ ਬਾਅਦ ਗੱਲ ਖਤਮ ਹੋ ਜਾਣੀ ਆ। 2, 4, 5 ਦਿਨਾਂ ਦੀ ਗੱਲ ਆ, Punjab ਦੇ ਵਿੱਚ ਕੋਈ ਹੋਰ ਮੁੱਦਾ ਆ ਗਿਆ, ਇਹ ਮੁੱਦਾ ਪਰੇ ਹੋ ਜਾਣਾ। ਤਾਂ ਮੈਨੂੰ ਲੱਗਦਾ ਜੀ ਕਿ ਆਹ ਕੁਝ ਹੀ ਹੁੰਦਾ ਆਇਆ, ਇਹ ਕੁਝ ਹੀ ਹੋਣਾ। ਪਰ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਉਹਦਾ ਕੁੱਲ ਮਿਲਾ ਕੇ ਚਲੋ ਆਪਾਂ ਕਿਉਂਕਿ ਜਜ਼ਬਾਤੀ ਬੰਦੇ ਆ, ਕਿਸਾਨ ਦੇ ਨਾਲ ਖੜੇ ਆ, ਤੇ ਸਾਨੂੰ ਇਸ ਗੱਲ ਦਾ ਦੁੱਖ ਹੋਇਆ ਵੀ ਕਿਸਾਨਾਂ ਦੇ ਨਾਲ ਇਸ ਮੋੜ ਦੇ ਉੱਤੇ ਆ ਕੇ ਆਹ ਕੁਝ ਹੋਇਆ। ਪਰ ਲੰਘੇ ਕੱਲ ਉਗਰਾਹਾਂ ਨੇ ਇਹ ਗੱਲ ਕਹੀ ਹੈ, ਜੋਗਿੰਦਰ ਸਿੰਘ ਉਗਰਾਹਾਂ ਨੇ, ਉਹ ਕਹਿੰਦੇ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਸੀ, ਮੈਂ ਅੱਜ ਵੀ ਕਹਿਣਾ, ਏਕਤਾ ਤੋਂ ਬਿਨਾਂ ਕੁਝ ਨਹੀਂ ਬਣਨਾ। ਇਹ ਡਾਂਗਾਂ ਐਵੇਂ ਪੈਣੀਆਂ, ਇਹ ਤੰਬੂ ਐਵੇਂ ਉਖੜਦੇ ਜੇਕਰ ਇੱਕ ਨਾ ਹੋਵਾਂਗੇ ਤਾਂ। ਉਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਹੈ ਵੀ ਆਜੋ ਇੱਕ ਹੋਈਏ, ਆਜੋ ਇਕੱਠੇ ਹੋਈਏ। ਤੁਸੀਂ ਦੇਖੋ ਵੀ ਕਿੰਨੇ ਦੁੱਖ ਦੀ ਗੱਲ ਆ, ਜੇ ਤਾਂ ਕਿਸਾਨ ਆਗੂਆਂ ਦੀ ਮੀਟਿੰਗ ਹੁੰਦੀ ਹੈ ਤਾਂ ਏਕੇ ਦੀ ਮੀਟਿੰਗ ਇਹ ਨਹੀਂ ਸਿਰੇ ਲੱਗਦੀ, ਜੇ Punjab ਦੀ ਸਰਕਾਰ ਨਾਲ ਮੀਟਿੰਗ ਹੁੰਦੀ ਹੈ ਤਾਂ ਕੋਈ ਗੱਲ ਤਣ ਪੱਤਣ ਉੱਥੇ ਨਹੀਂ ਲੱਗਦੀ, ਉੱਥੇ ਵੀ ਸਿਰੇ ਨਹੀਂ ਲੱਗਦੀ। ਜੇ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਹੁੰਦੀ ਹੈ ਤਾਂ ਉੱਥੇ ਵੀ ਗੱਲ ਤਣ ਪੱਤਣ ਨਹੀਂ ਲੱਗਦੀ। ਸੋ ਗੱਲਬਾਤ ਕਿਤੇ ਵੀ ਤਣ ਪੱਤਣ ਨਹੀਂ ਲੱਗ ਰਹੀ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Amritpal Singh ਦੀ ਗੱਲ ਕਰਦੇ ਹਾਂ ਜੀ। Amritpal Singh ਦੇ ਜਿਹੜੇ 7 ਸਾਥੀ ਜਿਨ੍ਹਾਂ ਤੋਂ NSA ਹਟਾ ਦਿੱਤੀ ਗਈ ਸੀ, ਉਹ ਸਾਥੀ ਪਹੁੰਚ ਗਏ ਭਲਾ Punjab ਦੇ ਵਿੱਚ?
ਬਿਲਕੁਲ ਜੀ, ਜਾਂ ਤਾਂ ਉਹ ਆਪਾਂ ਕਹਿ ਦਈਏ ਵੀ Punjab ਦੇ ਵਿੱਚ ਪਹੁੰਚ ਗਏ ਤੇ ਜਾਂ ਬਿਲਕੁਲ ਪਹੁੰਚਣ ਵਾਲੇ ਆ। ਲਗਭਗ ਇਹ ਗੱਲ ਆ ਵੀ ਮੇਰਾ ਖਿਆਲ ਹੈ ਵੀ ਪਹੁੰਚ ਹੀ ਗਏ ਹੋਣੇ, ਕਿਉਂਕਿ ਲੰਘੇ ਕੱਲ ਆਥਣ ਦੇ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਦਿੱਲੀ ਦੇ ਵੱਲ ਤਾਂ ਲੈ ਆਏ ਸੀ। ਬਾਈ ਏਅਰ ਉਹਨਾਂ ਨੂੰ ਦਿੱਲੀ ਦੇ ਵੱਲ ਲੈ ਕੇ ਆਏ ਆ। Punjab ਦੀ ਪੁਲਿਸ ਨੂੰ 3-4 ਦਿਨ ਹੋ ਗਏ ਸੀ ਡਿਬਰੂਗੜ੍ਹ ਗਈ ਨੂੰ। ਉਹ ਜਿਹੜੇ ਸੱਤੇ ਸਾਥੀ ਆ ਉਹਨਾਂ ਨੂੰ ਪਹਿਲਾਂ ਜੇਲ੍ਹ ਪੇਸ਼ ਕਰਨਾ ਸੀਗਾ ਜੀ ਕੋਰਟ ਦੇ ਵਿੱਚ, ਫਿਰ ਉਹਨਾਂ ਦਾ ਰਿਮਾਂਡ ਲੈਣਾ ਸੀਗਾ, ਫਿਰ ਉਹਨਾਂ ਨੂੰ Punjab ਲੈ ਕੇ ਆਉਣਾ ਸੀ। ਸੋ ਇਹ Amritpal Singh ਜਿਹੜੇ ਸੱਤ ਸਾਥੀ ਆ ਉਹ ਜੀ Punjab ਦੇ ਵਿੱਚ ਆ ਚੁੱਕੇ ਹਨ ਜਾਂ ਆਈ ਜਾਂਦੇ ਹਨ। ਇਹਨਾਂ ਨੂੰ ਹੁਣ Punjab ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਊਗਾ।
ਇਹ ਹੁਣ ਇੱਕੋ ਜੇਲ੍ਹ 'ਚ ਰੱਖੇ ਜਾਣਗੇ ਜਾਂ ਅੱਡ ਅੱਡ ਜੇਲ੍ਹਾਂ 'ਚ ਰੱਖੇ ਜਾਣਗੇ, ਇਹਦੇ ਬਾਰੇ ਹਾਲੇ ਕੁਝ ਪਤਾ ਨਹੀਂ ਹੈਗਾ ਵੀ ਭਾਈ ਇਹਦੇ ਬਾਰੇ ਕੀ ਯੋਜਨਾ ਬਣਨੀ ਹੈ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਭਾਈ ਇਹਨਾਂ ਦੇ ਬਾਰੇ ਹੁਣ ਥੋੜ੍ਹੀ ਜਿਹੀ ਰਾਹਤ ਵਾਲੀ ਖਬਰ ਆਉਂਦੇ ਸਮੇਂ 'ਚ ਇਹ ਆ ਜਾਊਗੀ ਵੀ ਟੱਬਰ ਦੇ ਜੀਆਂ ਨੂੰ ਮਿਲਣਾ ਥੋੜ੍ਹਾ ਜਿਹਾ ਸੌਖਾ ਹੋ ਜਾਊਗਾ, ਕਿਉਂਕਿ ਜਦੋਂ ਪਹਿਲਾਂ ਟੱਬਰ ਦਾ ਕੋਈ ਜੀਅ ਆਪਣੇ ਨੂੰ ਮਿਲਣ ਜਾਂਦਾ ਸੀਗਾ ਤਾਂ ਇੱਕ ਤਾਂ ਬਹੁਤ ਵੱਡੀ ਰਕਮ ਲੱਗ ਜਾਂਦੀ ਸੀ, ਹਜ਼ਾਰਾਂ ਰੁਪਈਆ ਖਰਚ ਹੋ ਜਾਂਦਾ ਸੀ ਤੇ ਫਿਰ 3-4 ਦਿਨ ਜਿਹੜੇ ਉਹ ਬਰਬਾਦ ਹੋ ਜਾਂਦੇ ਸੀ, ਜਾਣਾ ਆਉਣਾ ਉੱਥੇ ਰਹਿਣਾ, ਖੱਜਲ ਖੁਆਰੀ ਬਹੁਤ ਸੀ। ਹੁਣ Punjab ਦੀ ਪੁਲਿਸ ਇਹਨਾਂ ਦੇ ਉੱਤੇ ਕੀ ਕਾਰਵਾਈ ਕਰਨੀ, ਕਿਉਂਕਿ NSA ਤਾਂ ਹਟ ਗਿਆ, ਇਹ ਹੁਣ ਸਮਾਂ ਦੱਸੂਗਾ। ਪਰ ਮੈਨੂੰ ਲੱਗਦਾ ਜੀ ਕਿ ਇਹਨਾਂ ਨੂੰ ਛੇਤੀ ਜ਼ਮਾਨਤ ਵੀ ਮਿਲ ਜੂਗੀ। ਕੁਝ ਕੁ ਲੋਕ ਇਹ ਗੱਲ ਕਹਿੰਦੇ ਜੀ ਕਿ ਦੇਖੋ BJP ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਇਹ ਸਾਰੀ ਹੁਣ ਖੇਡ ਰਚੀ ਜਾ ਰਹੀ ਹੈ, ਆਉਂਦੇ ਸਮੇਂ ਦੇ ਵਿੱਚ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਚੋਣਾਂ ਵਾਸਤੇ ਸਰਗਰਮ ਕਰਨਗੇ ਤੇ ਆਪ ਪਿੱਛੇ ਰਹਿ ਕੇ ਤੇ ਅਕਾਲੀ ਦਲ ਦਾ ਬੁਰਾ ਹਾਲ ਕਰਨਗੇ। ਮੈਂ ਸੋਚੀ ਜਾਂਦਾ, ਮੈਂ ਕਿਹਾ ਜੀ ਅਕਾਲੀ ਦਲ ਦਾ ਤਾਂ ਪਹਿਲਾਂ ਹੀ ਬਥੇਰਾ ਬੁਰਾ ਹਾਲ ਆ, ਹੁਣ ਇਹਨਾਂ ਦਾ ਇਸ ਤੋਂ ਵੱਧ ਕੀ ਹੋ ਜਾਊਗਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਪੁਲਿਸ ਦੀ ਕੁੱਟਮਾਰ ਦੇ ਸ਼ਿਕਾਰ ਕਰਨਲ ਦਾ ਪਰਿਵਾਰ ਜਿਹੜਾ ਉਹ ਰਾਜਪਾਲ ਨੂੰ ਮਿਲਿਆ ਜੀ, ਕਹਿੰਦੇ ਉਹਨਾਂ ਦੇ ਵੱਲੋਂ ਬੜੇ ਦੋਸ਼ ਲਾਏ ਜਾ ਰਹੇ ਨੇ Punjab ਪੁਲਿਸ ਦੇ ਉੱਪਰ।
ਬਿਲਕੁਲ ਜੀ ਬਿਲਕੁਲ, ਰਾਜਪਾਲ ਨੂੰ ਮਿਲਿਆ ਤੇ ਉਹਨਾਂ ਨੇ ਬੜੇ ਦੋਸ਼ ਲਾਏ ਆ। ਉਹਨਾਂ ਨੇ ਕਿਹਾ ਜੀ ਸਾਡੇ ਨਾਲ ਧੱਕਾ ਕੀਤਾ ਗਿਆ ਤੇ ਪੁਲਿਸ ਹਾਲੇ ਵੀ ਸਾਡੇ ਨਾਲ ਜ਼ਿਆਦਤੀ ਕਰ ਰਹੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਸਾਡੇ ਬਾਰੇ ਸੋਚਿਆ ਜਾਵੇ ਤੇ ਇਹਨਾਂ ਨੇ ਸਾਡਾ ਜਿਉਣਾ ਦੁੱਭਰ ਕਰਤਾ। ਆਪਾਂ ਜਾਣਦੇ ਕਿ ਪਿਛਲੇ ਦਿਨੀਂ ਕਰਨਲ ਤੇ ਉਹਦੇ ਪੁੱਤ ਦੀ ਮਾਰਕੁੱਟ ਕੀਤੀ ਸੀ, ਮਾਰਕੁੱਟ ਕਰਕੇ ਇਹ ਗੱਲ ਕਹੀ ਸੀ ਵੀ ਭਾਈ ਉਹਦੇ ਤੇ ਪਰਚਾ ਦਰਜ ਹੋ ਗਿਆ। ਇਹ ਪਰਚਾ ਦਰਜ ਹੋਇਆ ਜੀ ਅਣਪਛਾਤੇ ਲੋਕਾਂ ਦੇ ਉੱਤੇ, ਬਾਈ ਨੇਮ ਪਰਚਾ ਨਹੀਂ ਦਰਜ ਹੋਇਆ। ਇਹ ਮਾਮਲਾ ਬੜਾ ਵੱਡਾ ਬਣ ਗਿਆ। ਰੌਲਾ ਅਸਲ ਦੇ ਵਿੱਚ ਕੀ ਪਿਆ ਵੀ ਇਹ ਰੋਟੀ ਖਾਣ ਗਏ ਸੀਗੇ ਕਰਨਲ ਤੇ ਉਹਦਾ ਪੁੱਤ, ਤੇ ਉਸ ਤੋਂ ਬਾਅਦ ਜਿਹੜਾ ਮਸਲਾ ਵਿਗੜ ਗਿਆ ਤੇ ਉੱਥੇ ਪੁਲਿਸ ਮੁਲਾਜ਼ਮ ਆ ਗਏ, ਉਹ ਪਾਰਕਿੰਗ ਦਾ ਰੌਲਾ ਪੈ ਗਿਆ ਤੇ ਫਿਰ ਇਹਨਾਂ ਨੇ ਕੁੱਟਿਆ ਕਰਨਲ ਨੂੰ ਤੇ ਉਹਦੇ ਪੁੱਤ ਨੂੰ। ਫਿਰ ਉਹ ਵੀਡੀਓ ਬਣ ਗਈ, ਪੁਲਿਸ ਦੀ ਨਮੋਸ਼ੀ ਬਹੁਤ ਹੋਈ, ਉਹਦੀ ਬੇਇੱਜ਼ਤੀ ਬੜੀ ਹੋਈ। ਤੇ ਬਾਅਦ ਦੇ ਵਿੱਚ ਆਪਾਂ ਜਾਣਦੇ ਕਿ ਖਬਰ ਇਹ ਆਈ ਜੀ ਕਿ 12 ਪੁਲਿਸ ਮੁਲਾਜ਼ਮ ਸਸਪੈਂਡ ਕਰਤੇ ਆ। ਇਹ ਹੁਣ ਪਤਾ ਲੱਗਾ ਜੀ ਕੱਲ੍ਹ ਜਿਹੜੇ IAS Paramvir Singh ਆ, ਪਰਮਵੀਰ ਸਿੰਘ, ਤੇ ਉਹਨਾਂ ਦੀ ਅਗਵਾਈ ਦੇ ਵਿੱਚ 3 ਹਫ਼ਤੇ ਦੇ ਵਿੱਚ ਵਿੱਚ ਕਹਿੰਦੇ ਜਾਂਚ ਮੁਕੰਮਲ ਕਰੋ। ਤੇ ਉਹ ਕਹਿੰਦੇ ਜੀ ਕਿ ਕਰਨਲ ਦਾ ਪਰਿਵਾਰ ਆ ਜਿਹੜਾ, ਉਹਦੀ ਪਤਨੀ ਦੇ ਵੱਲੋਂ ਕੱਲ੍ਹ ਰਾਜਪਾਲ ਨਾਲ ਮੁਲਾਕਾਤ ਕੀਤੀ ਗਈ ਆ ਵੀ ਸਾਡੇ ਉੱਤੇ ਇਸ ਵੇਲੇ ਦਬਾਅ ਬਣਾਇਆ ਜਾ ਰਿਹਾ ਰਾਜ਼ੀਨਾਮਾ ਕਰਨ ਦਾ, ਤੇ ਜਿਹੜੀ ਪੁਲਿਸ ਆ ਉਹਦੇ ਉੱਤੇ ਬਾਈ ਨੇਮ ਪਰਚਾ ਨਹੀਂ ਦਰਜ ਹੋਇਆ। ਜਦੋਂ ਤੁਹਾਨੂੰ ਦਿਸ ਰਹੇ ਆ ਵੀ ਆਹ ਦੇਖੋ ਪੁਲਿਸ ਮੁਲਾਜ਼ਮ ਕੁੱਟ ਰਹੇ ਆ, ਤੇ ਕੁੱਟਣ ਵਾਲਿਆਂ ਦੇ ਉੱਤੇ ਫਿਰ ਬਾਈ ਨੇਮ ਪਰਚਾ ਦਰਜ ਕਰੋ। ਉਹਨਾਂ ਨੇ ਰਾਜਪਾਲ ਦੇ ਕੋਲੇ ਆਪਦੀ ਫਰਿਆਦ ਕੀਤੀ ਵੀ ਭਾਈ ਸਾਡੇ ਨਾਲ ਇੱਕ ਵਾਰੀ ਫੇਰ ਧੱਕਾ ਹੋ ਜਾਣਾ, ਤੁਸੀਂ ਇਸ ਮਾਮਲੇ ਦੇ ਵਿੱਚ ਪਾਓ। ਇਹਨਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਸਾਰੇ ਕੇਸ ਦੀ ਪੇਸ਼ਕਾਰੀ ਕੀਤੀ ਜਾਣੀ ਹੈ ਆਉਂਦੇ ਸਮੇਂ ਦੇ ਵਿੱਚ। ਤੇ ਜਿਹੜਾ ਢਾਬੇ ਦਾ ਮਾਲਕ ਆ ਉਹਦੇ ਆਧਾਰ ਦੇ ਉੱਤੇ ਇੱਕ ਜਾਲੀ ਜਿਹੀ ਸ਼ਿਕਾਇਤ ਲਿਖ ਲਈ ਆ, ਕਿਉਂਕਿ ਉਹਨੂੰ ਬਦਲਾਉਣਾ ਸੌਖਾ ਹੋ ਜਾਊਗਾ ਆਉਂਦੇ ਸਮੇਂ ਦੇ ਵਿੱਚ, ਉਹਨੂੰ ਦਬਾਅ ਪਾ ਕੇ ਤੇ ਉਹਨੂੰ ਕਹਿਣਗੇ ਜੀ ਕਿ ਮੈਂ ਆਪਦੀ ਸ਼ਿਕਾਇਤ ਵਾਪਸ ਲੈਣਾ ਹੈਗਾ। ਸੋ ਇਸ ਕਰਕੇ ਆ, ਪਰ ਕਰਨਲ ਦੇ ਟੱਬਰ ਨੇ ਗੱਲ ਕਹੀ ਹੈ ਕਿ ਅਸੀਂ ਆਪਦੀ ਸ਼ਿਕਾਇਤ ਵਾਪਸ ਨਹੀਂ ਲੈਣੀ, ਅਸੀਂ ਤਾਂ ਕਾਨੂੰਨੀ ਕਾਰਵਾਈ ਹੀ ਕਰਵਾਉਣੀ ਆ ਤੇ ਪੂਰੀ ਗੱਜ ਵੱਜ ਕੇ ਕਰਾਉਣੀ ਹੈ। ਜਿਹੜੇ ਬੰਦਿਆਂ ਨੇ ਗਲਤ ਕੀਤਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਅਸੀਂ ਤਾਂ ਟਿਕ ਕੇ ਬੈਠਾਂਗੇ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਹਿਮਾਚਲ ਦੀ। ਹਿਮਾਚਲ ਦੇ ਨਾਲ ਜਿਹੜੀ Punjab ਦੀ ਇਸ ਵੇਲੇ ਕਹਿ ਲਓ ਵੀ ਗਰਮਾ ਗਰਮੀ ਚੱਲ ਰਹੀ ਹੈ, ਉਹਨੂੰ ਲੈ ਕੇ ਖਬਰ ਆਈ ਹੈ ਕਿ ਹਿਮਾਚਲ ਰੋਡਵੇਜ਼ ਦੇ ਵੱਲੋਂ Punjab ਦੇ 10 ਦੇ ਕਰੀਬ ਜਿਹੜੇ ਰੂਟ ਆ ਉਹ ਮੁਅੱਤਲ ਕਰ ਦਿੱਤੇ ਗਏ ਨੇ।
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਆਪਦੀਆਂ ਬੱਸਾਂ ਥੋੜ੍ਹੀ ਤੁੜਵਾਉਣੀਆਂ, ਵੀ ਜੇਕਰ ਸਰਕਾਰਾਂ ਸਾਡੇ ਸੁਰੱਖਿਆ ਦੇ ਬਾਰੇ ਨਹੀਂ ਸੋਚ ਰਹੀਆਂ ਤੇ ਭਾਈ ਫਿਰ ਅਸੀਂ ਨਹੀਂ ਇੱਦਾਂ ਲੈ ਕੇ ਆਉਣੀਆਂ ਬੱਸਾਂ ਆਪਦੀਆਂ। ਉਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਹੈ ਵੀ ਅਸੀਂ Punjab ਦੇ ਵਿੱਚ ਓਨਾ ਚਿਰ ਬੱਸਾਂ ਨਹੀਂ ਲੈ ਕੇ ਆਵਾਂਗੇ ਜਿੰਨੀ ਦੇਰ ਤੱਕ ਸਾਡੇ ਮਸਲੇ ਦੇ ਉੱਤੇ ਵਿਚਾਰ ਨਹੀਂ ਕੀਤਾ ਜਾਂਦਾ, ਜਿੰਨੀ ਦੇਰ ਤੱਕ ਇਸ ਗੱਲ ਦਾ ਅਹਿਸਾਸ ਨਹੀਂ ਕਰਾਇਆ ਜਾਂਦਾ ਕਿ ਸਾਰਾ ਕੁਝ ਠੀਕ ਹੈ, ਜਿੰਨੀ ਦੇਰ ਤੱਕ ਤੁਸੀਂ ਸਾਨੂੰ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਤੁਹਾਡਾ ਬੱਸਾਂ ਦਾ ਜਾਂ ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਸੋ ਆਪਾਂ ਜਾਣਦੇ ਮਸਲਾ ਕਾਫੀ ਵਿਗੜਿਆ ਪਿਆ ਜੀ। ਮਾਮਲਾ ਇਹ ਵਿਗੜਿਆ ਕਿਉਂ ਆ ਇਹਦੇ ਬਾਰੇ ਵੀ ਆਪਾਂ ਨੂੰ ਪਤਾ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਮਨੀਕਰਨ ਦੇ ਵੱਲ ਜਾਂਦੇ ਹੋਏ ਮੁੰਡਿਆਂ ਦੇ ਵੱਲੋਂ ਤੇ ਮੋਟਰਸਾਈਕਲਾਂ ਦੇ ਉੱਤੇ ਝੰਡੇ ਲਾਏ ਗਏ ਸੀ ਤੇ ਉਹਨਾਂ ਝੰਡਿਆਂ ਦੇ ਉੱਤੇ ਰੌਲਾ ਪੈਦਾ ਹੋਇਆ। ਉਹ ਰੌਲਾ ਪੈਦਾ ਹੁੰਦਾ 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 ਇਸ ਹਾਲਾਤ ਦੇ ਵਿੱਚ ਪਹੁੰਚ ਗਿਆ ਕਿ ਅੱਜ ਭਾਈ Punjab ਦੇ ਵਿੱਚ 10 ਰੂਟਾਂ ਦੇ ਉੱਤੇ ਬੱਸਾਂ ਆਉਣੀਆਂ ਬੰਦ ਹੋ ਗਈਆਂ। ਉਹ ਕਹਿੰਦੇ ਵੀ ਭਾਈ ਸਾਨੂੰ ਪਤਾ ਹੀ ਕੋਈ ਨਹੀਂ ਗਾ ਵੀ ਸਾਡੇ ਉੱਤੇ ਹਮਲਾ ਕੌਣ ਕਰ ਦੇਵੇ ਕਿ ਅਸੀਂ ਇੱਥੇ ਵੜਨਾ ਕਿਉਂ ਆ। ਸੋ ਆਹ ਗੱਲਾਂ ਬੜੀਆਂ ਪਈਆਂ, ਇਹ ਮਾਮਲਾ ਚਿੰਤਾਜਨਕ ਹੈ। ਸਵਾਰੀਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਖਤਰੇ ਦੇ ਵਿੱਚ ਵੀ ਪੈਣੀ ਚਾਹੀਦੀ, ਪਰ ਦੁੱਖ ਹੁੰਦਾ ਵੀ ਕਿਸ ਤਰੀਕੇ ਦੇ ਨਾਲ ਕਿਹੜੀ ਪਾਸੋਂ ਗੱਲ ਸ਼ੁਰੂ ਹੁੰਦੀ ਹੈ ਤੇ ਕਿਹੜੇ ਪਾਸੇ ਨੂੰ ਮੋੜ ਕੱਟ ਜਾਂਦੀ ਹੈ।
ਜੀ ਟਹਿਣਾ ਸਾਹਿਬ, ਇੱਕ ਜੱਜ ਸਾਹਿਬ ਨੇ ਉਹਨਾਂ ਨੇ ਇੱਕ ਨਵੀਂ ਗੱਲ ਕਹਿ ਦਿੱਤੀ ਹੈ ਜੀ, ਇਹ ਗੱਲ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਉਹਨਾਂ ਨੇ ਨਵੀਂ ਹੀ ਪਰਿਭਾਸ਼ਾ ਦੇ ਦਿੱਤੀ ਹੈ ਜੀ ਸ਼ੋਸ਼ਣ ਦੀ।
ਹਾਂ ਬਿਲਕੁਲ ਜੀ, ਦੇਖੋ ਇਸ ਜੱਜ ਨੂੰ ਬਥੇਰੇ ਹਾਰ ਪੈ ਗਏ ਹੁਣ ਤੱਕ ਤਾਂ, ਲੋਕਾਂ ਨੇ ਬਹੁਤ ਕੁਝ ਕਹਿਤਾ ਇਹਦੇ ਬਾਰੇ। ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਜੱਜ ਦਾ ਮਾਨਸਿਕ ਤੌਰ ਦੇ ਉੱਤੇ ਠੀਕ ਨਹੀਂ ਲੱਗਦਾ ਜਿਸ ਤਰੀਕੇ ਦੇ ਨਾਲ ਉਹਨੇ ਗੱਲ ਕਹੀ ਹੈ। ਦੇਖੋ ਜੱਜ ਨੂੰ ਇਹ ਗੱਲ ਕਹਿਣੀ ਵੀ ਨਹੀਂ ਸੀ ਚਾਹੀਦੀ ਜਿਸ ਤਰੀਕੇ ਦੇ ਨਾਲ ਉਹਨੇ ਇਹ ਟਿੱਪਣੀ ਕੀਤੀ ਹੈ ਨਾ। ਇਹ ਮਾਮਲਾ ਹੈਗਾ ਜੀ 2021 ਦਾ, ਕਾਸਗੰਜ ਯੂਪੀ ਦੇ ਵਿੱਚ ਖੇਤਰ ਹੈ, ਉਹਦੇ ਨਾਲ ਸੰਬੰਧਿਤ ਇਹ ਮਾਮਲਾ ਹੈਗਾ ਤੇ ਇਸ ਮਾਮਲੇ ਦੇ ਵਿੱਚ ਹੇਠਲੀ ਅਦਾਲਤ ਦੇ ਵੱਲੋਂ ਕਸੂਰਵਾਰਾਂ ਨੂੰ ਸਜ਼ਾ ਸੁਣਾਈ ਗਈ ਸੀ ਤੇ ਉਹਨਾਂ ਦੇ ਉੱਤੇ ਧਾਰਾਵਾਂ ਸਖਤ ਲੱਗੀਆਂ ਸੀਗੀਆਂ, ਪਰ ਜਿਹੜੀ ਉੱਪਰਲੀ ਅਦਾਲਤ ਆ ਜਿਹੜੀ ਇਲਾਹਾਬਾਦ ਹਾਈ ਕੋਰਟ, ਉਹਦੇ ਜੱਜ ਦੇ ਵੱਲੋਂ ਇਹਨਾਂ ਧਾਰਾਵਾਂ ਨੂੰ ਨਰਮ ਕਰ ਦਿੱਤਾ ਗਿਆ ਤੇ ਟਿੱਪਣੀ ਕੀਤੀ ਹੈ। ਅਸਲ ਦੇ ਵਿੱਚ ਉਸ ਦਿਨ ਇਹ ਜਦੋਂ 2021 ਦੀ ਗੱਲ ਹੈ, 4 ਸਾਲ ਪਹਿਲਾਂ, ਇੱਕ ਔਰਤ ਆਪਦੀ 14 ਸਾਲ ਦੀ ਧੀ ਦੇ ਨਾਲ ਤੇ ਆਪਦੀ ਦਰਾਣੀ ਦੇ ਨਾਲ ਤੁਰ ਕੇ ਆ ਰਹੀ ਸੀ। ਰਾਹ ਦੇ ਵਿੱਚ ਹੀ ਪਿੰਡ ਦੇ ਮੁੰਡਿਆਂ ਦੇ ਵੱਲੋਂ ਇਹ ਗੱਲ ਕਹੀ ਗਈ ਵੀ ਭਾਈ ਕੁੜੀ ਸਾਡੇ ਨਾਲ ਭੇਜ ਦਿਓ ਮੋਟਰਸਾਈਕਲ ਦੇ ਉੱਤੇ, ਤੇ ਉਹ ਫਿਰ ਜਾਣ ਪਛਾਣ ਵਾਲੇ ਸੀਗੇ ਤੇ ਉਹਨਾਂ ਨੂੰ ਭੇਜਤੀ ਤੇ ਉਹ ਪੁਲੀ ਦੇ ਥੱਲੇ ਲੈ ਗਏ ਤੇ ਉਹ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੇ ਸਰੀਰਕ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ। ਉਧਰੋਂ ਲੋਕ ਆ ਗਏ, ਲੋਕਾਂ ਨੇ ਦਬਕਾ ਮਾਰਿਆ ਤੇ ਭਾਈ ਉੱਥੇ ਕੁੜੀ ਦੀ ਇੱਜ਼ਤ ਦਾ ਬਚਾਅ ਹੋ ਗਿਆ, ਪਰ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਗਿਆ ਸੀ ਪੋਕਸੋ ਐਕਟ ਦੇ ਤਹਿਤ, 376 ਦੇ ਤਹਿਤ। ਜੱਜ ਨੇ ਇਹ ਗੱਲ ਕਹੀ ਹੈ ਕਿ ਛਾਤੀਆਂ ਨੂੰ ਖਿੱਚਣਾ, ਨਾਲੇ ਨੂੰ ਤੋੜਨਾ, ਖਿੱਚ ਕੇ ਕਿਸੇ ਨੂੰ ਕਿਤੇ ਲਿਜਾਣਾ, ਇਹ ਕੋਈ ਰੇਪ ਹੋਇਆ ਨਹੀਂ ਆਪਾਂ ਮੰਨ ਸਕਦੇ, ਇਹ ਰੇਪ ਦੀ ਬਾਰੇ ਬਣਾਈ ਹੋਈ ਸੋਚ ਕਹਿ ਸਕਦੇ ਹਾਂ। ਰੇਪ ਦੀ ਕੋਸ਼ਿਸ਼ ਕੀਤੀ ਗਈ ਇਹ ਵੀ ਨਹੀਂ ਕਹਿੰਦੇ, ਰੇਪ ਹੋ ਗਿਆ ਇਹ ਵੀ ਨਹੀਂ ਕਹਿੰਦੇ ਗੇ। ਸੋ ਉਹਨਾਂ ਨੇ ਇਹ ਗੱਲ ਕਹਿਤੀ ਤੇ ਬਾਅਦ ਦੇ ਵਿੱਚ ਲੰਘੇ ਕੱਲ ਪੂਰੇ Bharat ਦੇ ਵਿੱਚ ਇਸ ਵਿਸ਼ੇ ਦੇ ਉੱਤੇ, ਇਸ ਮਸਲੇ ਦੇ ਉੱਤੇ ਟਿੱਪਣੀਆਂ ਹੁੰਦੀਆਂ ਰਹੀਆਂ ਤੇ ਜੱਜ ਦੇ ਇਸ ਫੈਸਲੇ ਦੇ ਉੱਤੇ ਤੇ ਇਸ ਕਮੈਂਟ ਦੇ ਉੱਤੇ ਸਵਾਲ ਉੱਠ ਰਹੇ ਆ ਜੀ।
ਜੀ ਟਹਿਣਾ ਸਾਹਿਬ, ਉੱਧਰ ਜਥੇਦਾਰ ਸਾਹਿਬ ਨੇ ਰਾਜੋਆਣਾ ਕੇਸ ਦੀ ਸੁਣਵਾਈ ਨਾ ਹੋਣ ਤੇ ਨਾਰਾਜ਼ਗੀ ਪ੍ਰਗਟਾਈ ਹੈ ਜੀ।
ਹਾਂ ਬਿਲਕੁਲ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਿ ਇਸ ਵੇਲੇ ਜਥੇਦਾਰ ਨਵੇਂ ਬਣੇ ਆ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ, ਉਹ ਕਹਿੰਦੇ ਜੀ ਕਿ ਸਾਨੂੰ ਇਸ ਗੱਲ ਦੇ ਉੱਤੇ ਬੜਾ ਦੁੱਖ ਆ ਵੀ 30 ਸਾਲ ਹੋ ਗਏ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜੇਲ੍ਹ ਦੇ ਵਿੱਚ, 30 ਸਾਲ, 30 ਸਾਲਾਂ ਦੇ ਵਿੱਚ ਉਹਨਾਂ ਦੀ ਸਾਰ ਕੋਈ ਨਹੀਂ ਲਈ, 30 ਸਾਲ ਹੋ ਗਏ ਉਹਨਾਂ ਨੂੰ ਅੰਦਰ ਬੈਠਿਆਂ ਨੂੰ, ਕਸੂਰ ਉਹਨਾਂ ਦਾ ਕੀ ਆ? ਉਹ ਕਹਿੰਦੇ ਵੀ 30 ਸਾਲਾਂ ਦੇ ਵਿੱਚ ਉਹਨਾਂ ਦੇ ਬਾਰੇ ਕਦੇ ਕਿਸੇ ਨੇ ਸੋਚਿਆ? ਨਾ ਕੇਂਦਰ ਦੀ ਸਰਕਾਰ ਨੇ, ਨਾ ਅਦਾਲਤਾਂ ਨੇ, ਨਾ ਕਿਸੇ ਹੋਰ ਨੇ। ਉਹ ਕਹਿੰਦੇ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਗਾ। ਉਹ ਕਹਿੰਦੇ ਜੀ ਕਿ ਜਦੋਂ ਇੰਨਾ ਲੰਮਾ ਸਮਾਂ ਹੋ ਗਿਆ ਵੀ ਇਹਨਾਂ ਦੀ ਰਹਿਮ ਦੀ ਪਟੀਸ਼ਨ ਦੇ ਉੱਤੇ ਵੀ ਭਾਈ ਇਹਨਾਂ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣਾ, ਇਹਦੇ ਵੱਲ ਵੀ ਸਰਕਾਰ ਨੇ ਗੌਰ ਨਹੀਂ ਕੀਤੀ। ਤਾਂ ਪਤਾ ਲੱਗਦਾ ਵੀ ਜਿਹੜੀਆਂ ਸਾਡੀਆਂ ਸਰਕਾਰਾਂ ਕਿੰਨੀਆਂ ਕੁ ਸੁਹਿਰਦ ਆ ਤੇ ਸਾਡਾ ਅਦਾਲਤੀ ਸਿਸਟਮ ਕਿਹੋ ਜਿਹਾ। ਇਹ ਵੀ ਇੱਕ ਮਾਮਲਾ ਹੈਗਾ ਜੀ ਇਸ ਵੇਲੇ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਦੇ ਉੱਤੇ ਕੋਈ ਹਾਲੇ ਤੱਕ ਸੁਣਵਾਈ ਨਹੀਂ ਹੋਈ। ਖਬਰ ਆਉਂਦੀ ਹੈ ਜੀ ਕਿ ਭਾਈ ਹੁਣ ਸੁਣਵਾਈ ਕੀਤੀ ਜਾਣੀ ਆ, ਸੁਣਵਾਈ ਛੇਤੀ ਹੋ ਜਾਣੀ ਆ, ਪਰ ਹਾਲੇ ਤੱਕ ਹੋਈ ਨਹੀਂ, ਜਿਹਦੇ ਕਰਕੇ ਲੰਘੇ ਕੱਲ ਜਥੇਦਾਰ ਸਾਹਿਬ ਦੇ ਵੱਲੋਂ ਨਾਰਾਜ਼ਗੀ ਜ਼ਾਹਰ ਕੀਤੀ ਗਈ ਹੈ ਜੀ।
ਜੀ ਤੇ ਟਹਿਣਾ ਸਾਹਿਬ, ਮੌਸਮ ਕਿਵੇਂ ਦਾ Punjab ਦਾ?
ਮੌਸਮ Punjab ਦਾ ਠੀਕ ਹੈ ਜੀ। Punjab ਦੇ ਵਿੱਚ ਲੰਘੇ ਕੱਲ ਤੇ ਮੌਸਮ ਗਰਮ ਸੀਗਾ। Punjab ਦੇ ਵਿੱਚ ਆਉਂਦੇ 48 ਘੰਟੇ ਦੇ ਵਿੱਚ ਮੌਸਮ ਠੀਕ ਰਹਿਣ ਦੀ ਸੰਭਾਵਨਾ ਹੈਗੀ ਆ। ਇਹ ਗੱਲ ਕਹੀ ਗਈ ਹੈ ਵੀ Punjab ਦੇ ਵਿੱਚ ਮੌਸਮ ਸਥਿਰ ਰਹੂਗਾ, ਮੀਂਹ ਕਣੀ ਦੀ ਸੰਭਾਵਨਾ ਕੁਝ ਕੁ ਥਾਵਾਂ ਦੇ ਉੱਤੇ ਹੈਗੀ ਆ, ਪਰ ਇੰਨੀ ਜ਼ਿਆਦਾ ਨਹੀਂ ਕਿ ਆਪਾਂ ਕਹਿ ਲਈਏ ਵੀ ਹੁਣ ਤਾਂ ਜਲਥਲ ਹੋ ਜਾਣੀ ਹੈ, ਇੱਦਾਂ ਦੀ ਗੱਲ ਹੈ ਨਹੀਂ ਗੀ। ਮੌਸਮ ਵਿਭਾਗ ਨੇ ਗੱਲ ਕਹੀ ਆ ਵੀ ਭਾਈ ਹੁਣ ਗਰਮੀ ਵਧੀ ਜਾਣੀ ਹੈ। ਤੇ ਅਗਲੀ ਗੱਲ ਇਹ ਜੀ ਕਿ Punjab ਦੇ ਵਿੱਚ 30 ਡਿਗਰੀ ਤੱਕ, 31 ਡਿਗਰੀ ਤੱਕ ਤਾਂ ਟੈਂਪਰੇਚਰ ਹੋ ਗਿਆ ਤੇ ਹੁਣ ਇਹਦੇ ਵਿੱਚ ਅਚਾਨਕ ਹੋਰ ਵਾਧਾ ਹੋ ਜਾਣਾ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।